ਪ੍ਰੀਤ ਆਖੀ ਤੇ ਕਿੜੋ ਟੈਨਸ਼ਨ ਨਾ ਲਾਓ 2000 ਦੇ ਲਗਾਸ਼ਿੰਦ ਚਲੋ ਪੰਸਾ ਨਾਲ ਹੋ ਗਈ ਪਿੰਦ ਅਸੀਂ ਜ਼ਮੀਨ ਹੀ ਬੜੀ ਹੈ ਜੀ ਚਾਰ ਚੋ ਨਾਲ ਆਈਆਂ ਜੀ ਇਹ ਵੀ ਨਾਏ ਵਰਗੀ ਹੈ ਜੀ ਇਹ ਫਸੇ ਪਲਾਰਾ ਸ਼ਾਪਕੀ ਬੱਜੇ ਨੇ پاني گڏي ماما آ يا رب ماما آ گه اوه کي گڏي کي گلاي کتم اندر کما لو دے لو دے اوهي پوني اوشي کي but ਮੋਝੇ ਕੀ ਕਰਾਂ ਅਸੀਂ ਅਸੀਂ ਇਹ ਜਿਵੇਂ ਤਪੂਰਥਲੇ ਤੋਂ ਆਏ ਆ ਛੱਡਾ ਕਰ ਦਿੱਤਾ ਕਿੰਨ ਬ੍ਰਦਰ ਹੀ ਮਰੀ ਡੈਥ ਹੋ ਗਈ ਸੀ ਬਾਹਰ ਦਵਾਈ ਸੇ ਤੇ ਉਹਨਾਂ ਨੇ ਡੈੱਡ ਬੋਡੀ ਲੈਣ ਆਏ ਸੀ ਤੇ ਉਪਰਾਏ ਹੋਣਾ ਨੇ ਸਾਡੀ ਹੈਲਪ ਕੀਤੀ ਏ ਤੇ ਉਹਨਾਂ ਦਾ ਅਸੀਂ ਧੰਨਵਾਦ ਵੀ ਕਰਦੇ ਆ ਚਲੋ ਕਿ ਬਹੁਤ ਉਹਨਾਂ ਨੇ ਹੈਲਪ ਕੀਤੀ ਸਾਡੀ ਸਾਡੇ ਨਾਲ ਬਹੁਤ ਦੁੱਖ ਦੀ ਘਟਨਾ ਵਾਪਰੀ ਹੈ ਪ੍ਰੀਤ ਤੇ ਇਹਨਾਂ ਨੂੰ ਅਸੀਂ ਮਹੀਨੇ ਪ੍ਰਤੀ ਪੈਨਸ਼ਨ ਲਾ ਕੇ ਦਿੰਦੇ ਆ ਜੀ ਉਹ ਕਹਿੰਦੇ ਵੀ ਤੁਹਾਨੂੰ ਉਹਦਾ ਵੀ ਸਾਨੂੰ ਚੰਨੂ ਕਰਾ ਕੇ ਜਮਾਗੇ ਤੇ ਜਿਹੜੇ ਵੀਰ ਪੂਰਾ ਹੋਇਆ ਇਹਦੇ ਪਿੱਛੇ ਕੌਣ ਰਹਿ ਗਿਆ ਉਹਦੇ ਬਾਰੇ ਉਹਨਾਂ ਦੇ ਹਾਂਜੀ ਮਾਤਾ ਤੇ ਬਸ ਪਿਤਾ ਜੀ ਆ ਤੇ ਉਹ ਵੀ ਕਾਫੀ ਬਜ਼ੁਰਗ ਹੈ ਜੀ ਹੋਰ ਕੋਈ ਪੈਨਪ੍ਰਾਨੀ ਹੈਗਾ ਨਹੀਂ ਹੋਰ ਨਹੀਂ ਬਸ ਉਹ ਦੋਨੋਂ ਹੀ ਰਹਿ ਗਏ ਪਰਿਵਾਰ ਚ ਇਹੀ ਉਹਨਾਂ ਦਾ ਸਹਾਰਾ ਹੈ ਤੇ ਉਹ ਵੀ ਚਲੇਗਾ ਮੇਰਾ ਨਾਮ ਸੁਖਦੀਪ ਸਿੱਧੂ ਆ ਮੈਂ ਸਰਬੱਤ ਦਾ ਭਲਾ ਟਰਸਟ ਮਾਝਾ ਜ਼ੋਨ ਦਾ ਸਲਾਹਕਾਰ ਆ ਅੱਜ ਸਾਡੀ ਇੱਥੇ ਮਾਝਾ ਜ਼ੋਨ ਦੀ ਟੀਮ ਸਾਡੇ ਨਾਲ ਪੰਜਾਬ ਦੇ ਪ੍ਰਧਾਨ ਸੁਖਿੰਦਰ ਸਿੰਘ ਮਨਪ੍ਰੀਤ ਸਿੰਘ ਸੰਧੂ ਇਹ ਆਏ ਨੇ ਨਾਲ ਸਾਡੇ ਅੱਜ ਇੱਥੇ ਅਸੀਂ ਇਸ ਕਰਕੇ ਆਏ ਆ ਕਿ ਪੰਜਾਬ ਦੇ ਕਪੂਰਥਲਾ ਜ਼ਿਲ੍ਹੇ ਦੇ ਸਿਧਵਾ ਦੋਨਾਂ ਪਿੰਡ ਦੇ ਨੇੜਲੇ ਇਹ ਇੱਕ ਪਿੰਡ ਥਿਗਲੀ ਥਿਗਲੀ ਦਾ 33 ਸਾਲ ਦਾ ਨੌਜਵਾਨ ਸੀ ਜਗਬੀਰ ਸਿੰਘ ਪੁੱਤਰ ਬਲਕਾਰ ਸਿੰਘ ਜਿਹੜਾ ਅਨਮੈਰਿਡ ਸੀਗਾ ਇਹ ਲਗਭਗ ਪਿਛਲੇ 7-8 ਸਾਲ ਤੋਂ ਦੁਬਈ ਸੀਗਾ ਤੇ 2019 ਤੋਂ ਲੈ ਕੇ ਪਿਛਲੇ 5 ਸਾਲ ਤੋਂ ਲਗਾਤਾਰ ਦੁਬਈ ਸੀ ਵਾਪਸ ਇੱਥੇ ਪੰਜਾਬ ਨਹੀਂ ਸੀ ਆਇਆ ਉਹਦੀ ਪਿਛਲੇ ਦਿਨੀ ਦਿਮਾਗ ਦੀ ਨਾੜੀ ਫੱਟਣ ਨਾਲ ਉੱਥੇ ਮੌਤ ਹੋ ਗਈ ਸੀਗੀ ਤੇ ਪਰਿਵਾਰ ਇਹਨਾਂ ਸਵਰਥਨੀ ਸੀ ਕਿ ਉਹ ਸਾਰਾ ਕੁਝ ਪ੍ਰਬੰਧ ਕਰ ਸਕੇ ਆਪਣੀ ਲਈ ਟਿਕਟ ਜਿਵੇਂ ਹੋਇਸ ਲਈ ਆਨਲੀ ਤੇ ਪਰਿਵਾਰ ਨੇ ਜਦੋਂ ਉਥੇ ਰਾਜ ਸਾਹਿਬ ਨੂੰ ਪਤਾ ਲੱਗਾ ਭਾਰਤੀ ਐਮਬੈਸੀ ਨੂੰ ਪਤਾ ਲੱਗਾ ਉਹ ਉਹਨਾਂ ਨੇ ਪਰਿਵਾਰ ਨਾਲ ਇਥੇ ਸੰਪਰਕ ਕੀਤਾ ਤੇ ਫਿਰ ਉਹਦੇ ਜਿਹੜੇ ਕਾਗਜ਼ ਪੱਤਰ ਸਾਰੇ ਦਸਤਾਵੇਜ਼ ਸੀਗੇ ਤਿਆਰ ਕਰਕੇ ਭਾਰਤੀ ਐਮਬੈਸੀ ਦੇ ਨਾਲ ਨਾਲੇ ਸਹਿਯੋਗ ਦੇ ਨਾਲ ਤੇ ਦੂਜਾ ਜਿਹੜਾ ਇਹ ਕੰਪਨੀ ਜਿੱਥੇ ਕੰਮ ਕਰਦਾ ਸੀਗਾ ਉਸ ਕੰਪਨੀ ਦੇ ਵੱਲੋਂ ਸਾਰਾ ਖਰਚਾ ਕੀਤਾ ਗਿਆ ਦਸਤਾਵੇਜ਼ ਸਾਰੇ ਰਾਜ ਸਾਹਿਬ ਦੀ ਟੀਮ ਵੱਲੋਂ ਤਿਆਰ ਕੀਤੇ ਗਏ ਅੱਜ ਇੱਥੇ ਉਹਦੀ ਜਗਬੀਰ ਸਿੰਘ ਦੀ ਮਰਤਕ ਦੇ ਜਿਹੜੀ ਆ ਉਹਦੇ ਵਾਰਸਾਂ ਨੂੰ ਸੰਪਣਾਏ ਆ ਇੱਥੇ ਉਹਨਾਂ ਨੂੰ ਆਫੀਸ ਲੈ ਕੇ ਚਲੇ ਗਏ ਨੇ ਇਸ ਜਗਬੀਰ ਸਿੰਘ ਦੇ ਕਿਉਂਕਿ ਪਰਿਵਾਰ ਜਿਹੜੀ ਬੈਕਗ੍ਰਾਉਂਡ ਆ ਉਹ ਬੜੀ ਦਸੀ ਆ ਕਿ ਆਰਥਿਕ ਮੰਦਾ ਹਾਲੀ ਦੇ ਵਿੱਚੋਂ ਨਿਕਲ ਰਿਹਾ ਸਾਰਾ ਪਰਿਵਾਰ ਗੁਜ਼ਰ ਰਿਹਾ ਸੋ ਉਹਨੂੰ 2000 ਰੁਪਿਆ ਰਾਜ ਸਾਬ ਨੇ ਹਰ ਮਹੀਨੇ 2000 ਰੁਪਿਆ ਪੈਨਸ਼ਨ ਦੇਣ ਦਾ ਐਲਾਨ ਕੀਤਾ ਇਸ ਤੋਂ ਇਲਾਵਾ ਕੁਝ ਦਿਨ ਪਹਿਲਾਂ ਜਿਹੜਾ ਅਜਨਾਲਾ ਨੇੜਲੇ ਮਧੂਸ਼ੰਗਾ ਪਿੰਡ ਦਾ ਨੌਜਵਾਨ ਸੀ ਬਿਕਰਮਜੀਤ ਸਿੰਘ ਉਹਦੀ ਮਰਤਕ ਦੇ ਇੱਥੇ ਆਈ ਸੀਗੀ ਤੇ ਮਜੀਠਾ ਨੇੜਲੇ ਪਿੰਡ ਸ਼ਾਮਨਗਰ ਦੇ ਨੌਜਵਾਨ ਸੀਗਾ ਸ਼ਾਮਨਗਰ ਦਾ ਪਲਵਿੰਦਰ ਸਿੰਘ ਉਹਦੀ ਮ੍ਰਿਤਕ ਦੇ ਵੀ ਇੱਥੇ ਜਿਆ ਆਈ ਸੀ ਉਹਨਾਂ ਦੋਵਾਂ ਪਰਿਵਾਰਾਂ ਨੂੰ ਉਹਨਾਂ ਦੋਵਾਂ ਨੌਜਵਾਨਾਂ ਦੇ ਪਰਿਵਾਰਾਂ ਨੂੰ 2200 ਰੁਪਏ ਮਹੀਨਾ ਜਿਹੜੀ ਆ ਉਹ ਪੈਨਸ਼ਨ ਦਾ ਐਲਾਨ ਕੀਤਾ ਗਿਆ ਉਹ ਜਲਦੀ ਉਹਨਾਂ ਦੇ ਖਾਤਿਆਂ ਦੇ ਵਿੱਚ ਪਹੁੰਚ ਜਾਏਗੀ ਉਹਨਾਂ ਦੀ ਸਾਰੇ ਕਾਗਜ਼ੀ ਪੱਤਰੀ ਕਾਰਵਾਈ ਜਿਹੜੀ ਆ ਉਹ ਜਲਦੀ ਕਰਵਾ ਰਹੇ ਹਾਂ ਤੇ ਹੁਣ ਤੱਕ ਜਿਹੜੀ ਆ ਇਹ 372ਵੀਂ ਜਿਹੜੀ ਡੈੱਡ ਬੋਡੀ ਆ ਇੱਥੇ ਅਵਰਾਜ ਸਾਹਿਬ ਵੱਲੋਂ ਕੀਤੀ ਜਾ ਚੁੱਕੀ ਆ ਜਿਹਦੇ ਵਿੱਚ ਭਾਰਤੀ ਐਮਬੈਸੀ ਦਾ ਵੀ ਸਹਿਯੋਗ ਰਿਹਾ ਤੇ ਕਈ ਵਾਰੀ ਉਹ ਸੰਬੰਧਿਤ ਕੰਪਨੀਆਂ ਵਿੱਚ ਚੈੱਕ ਕਰਦੀਆਂ ਨੇ ਤੇ ਬਹੁਤਾ ਵਾਰੀ ਖਰਚਾ ਵੀ ਜਿਹੜਾ ਉਹ ਸਰਬੱਤ ਦਾ ਭਲਾ ٹرسٹ ਵੱਲੋਂ ਰਾਜ ਸਾਹਿਬ ਵੱਲੋਂ ਆਪਣੀ ਜੇਬ ਚੋਂ ਕੀਤਾ ਜਾਂਦਾ ਹੈ